ਸਿੰਗਲ ਸ਼ੋਟ ਹੈ।
ਨਹੀਂ, ਉੱਪਰ ਜਾ ਕੇ ਕਿਵੇਂ?
ਉੱਪਰ ਜਾ ਕੇ ਐ ਬਰੂਮ, ਐ ਖਿੱਲਰ ਜਾਂਦਾ।
ਨਾ, ਐ ਕਿਹੜਾ ਹੁੰਦਾ ਡੂੰ, ਪਹਿਲੀ ਵਾਰ।
ਹੋਰ ਕਿਵੇਂ?
ਠਾਹ ਕਰਦੇ ਨੇ ਉੱਪਰ ਜਾ ਕੇ ਵੀ।
ਇਹਨੇ ਮੈਂ ਲਾਇਆ ਹਿਸਾਬ ਤੇ ਨੇ ਚਲਾਈ ਪੁੱਤਰ ਸਾਰੀ ਉਮਰ ਉਹਨੇ, ਉਹ 20 20 50 50 ਵਾਲੀਆਂ ਆਹ ਜਿਹੜੀਆਂ ਆ ਚੀਕਾਂ ਮਾਰਦੀਆਂ ਜਾਂਦੀਆਂ। 25 ਤੋਂ 3000 ਰੁਪਏ ਖਰਚਾ ਹੋ ਗਿਆ ਤੇਰਾ ਇਹਤੋਂ।
ਆਪਾਂ ਨੂੰ ਸੱਚ ਉਹ ਚਾਹੀਦੇ ਨੇ ਬਦਾਮ ਕਾਜੂ ਜੇ।
ਬਦਾਮ ਕਾਜੂ ਅੰਦਰ।
ਉਹ ਨਹੀਂ, ਗਿਫਟ ਉਹ ਬਣਿਆ ਵਾ, ਟੋਕਰੀ ਜੀ ਬਣਾਈ ਵੀ।
ਟੋਕਰੀਆਂ ਹੈਗੀਆਂ ਨੇ, ਗਿਫਟ ਪੈਕ ਕਹਿੰਦੇ ਨੇ ਉਹਨਾਂ ਨੂੰ।
ਗਿਫਟ ਵਾਲੇ।
ਹਾਂ, ਗਿਫਟ।
ਉਹ ਆਪਾਂ ਨੇ ਗਿਫਟ ਦੇਣਾ ਆੜੀ ਨੂੰ, ਤਾਂ ਕਰਕੇ।
ਦੇ ਦਿਓ ਭਾਈ ਸਾਹਿਬ, ਸਾਨੂੰ ਭਾਦਾ ਆੜੀ ਮੇਰੇ ਭਾ ਦਾ ਬਾਹਰ ਲਿਆ ਕੇ ਸਿੱਟ ਦੇ, ਮੈਨੂੰ ਕੀ ਆ।
ਉਹ ਨਹੀਂ। ਕਿਵੇਂ ਲਾਇਆ?
ਉਧਰ ਪਏ ਨੇ ਪੈਕ ਕਰਕੇ ਲਾਏ ਨੇ, ਵੱਖੋ ਵੱਖਰੇ ਸਾਈਜ਼ ਤੇ ਵੱਖਰੇ ਵੱਖਰੇ ਡਿਪੈਂਡ ਕਰਦਾ।
ਆਹ ਦਿਖਾਈ ਯਾਰ ਆਪਾਂ ਨੂੰ ਇੱਕ।
ਵੀਰੇ ਆਹ ਦੇਖੋ ਕਿੱਡੀ ਸੋਹਣੀ ਆ।
ਕਿੰਨੇ ਦੀ ਆ?
ਇਹ ਬਾਜ਼ਾਰ 'ਚ ਤਾਂ 770 ਦੀ ਵੇਚੀ ਦੀ ਆ, ਤੁਹਾਨੂੰ 700 ਦੀ ਲਾ ਦਾਂਗੇ ਇਹ।
ਅੰਨੇ ਕੁ 700 ਰੁਪਏ ਦੇ।
ਉਹ ਵੀਰੇ ਤੁਸੀਂ ਖੁੱਲੇ ਲੈ ਕੇ ਖਾ ਲਓ ਯਾਰ, ਫੇਰ ਨਾਲੇ ਪੈਕਿੰਗਾਂ ਭਾਲਦਾ, ਨਾਲੇ ਗਿਫਟ ਭਾਲਦਾ।
ਉਹ ਪਤਾ ਤਾਂ ਪਲੇਟ ਦਾ ਹੀ ਰੇਟ ਲਾਇਆ ਵਾ, ਅੰਨੇ ਤਾਂ ਬਦਾਮ ਆ ਜਾਂਦੇ ਨੇ।
ਨਹੀਂ ਨਹੀਂ, ਪਲੇਟ ਵੀ ਇਹਦੇ ਵਿੱਚ ਸ਼ਾਨਦਾਰ ਪਲੇਟ ਹੈ।
ਕਈ ਕਿ ਚਾਂਦੀ ਘੋਲ ਕੇ ਪਾਈ ਵੀ
ਨਹੀਂ ਵੀਰੇ, ਚਾਂਦੀ ਦੀ ਨਹੀਂ, ਇਹਦੇ ਅੰਦਰ ਪਿੱਤਲ ਦੀ ਪਲੇਟ ਹੈ।
ਉਹ ਯਾਰ ਪਲੇਟ ਤੂੰ ਸਹੀ ਸਹੀ ਲਾ ਰੇਟ।
ਵੀਰੇ 700 ਰੁਪਏ ਤੁਹਾਨੂੰ ਬਿਲਕੁਲ ਜੈਨੂਅਨ ਦੱਸਿਆ, ਇਦੋਂ ਸਹੀ ਹੋਰ ਮੈਂ ਦੱਸ ਵੀ ਪੱਲਿਓਂ ਪਾ ਕੇ ਥੋੜੀ ਵੇਚਣੇ।
ਚੱਲ ਇੱਕ ਆਹ ਕਰ ਦੇ ਯਾਰ।
ਇੱਕ ਆਹ ਕਰ ਦਿੰਦੇ, ਇੱਕ ਆਹ ਕਰ ਦਿੰਦੇ, ਇੱਕ ਆਹ ਹੋ ਗਈ। ਹੋਰ ਦੱਸੋ।
ਹੋਰ ਆਪਾਂ ਨੂੰ ਬੰਬ ਯਾਰ ਤੂੰ ਦਿੱਤੇ ਨਹੀਂ, ਚਾਰ ਕੁ ਬੰਬ ਦਿੱਤੇ ਨੇ, ਹੋਰ ਵੀ ਦੇ ਦੇ ਬੰਬ।
ਤੁਸੀਂ ਇੱਧਰ ਨੂੰ ਆ ਗਏ।
ਆ ਯਾਰ ਤੋਤਾ ਛਾਪਿਆ ਵੇ ਤੇ ਉੱਪਰ ਆ ਬੰਬ ਦੇ, ਤੋਤਾ ਬੋਲੂਗਾ?
ਆਹ ਇਹ ਤੋਤਾ ਬ੍ਰਾਂਡ ਹੈ ਵੀਰੇ ਇਹ।
ਅੱਛਾ, ਮੈਂ ਕਿਹਾ ਤੋਤੇ ਮੈਂ ਬੋਲੂ ਕਿਤੇ ਬੰਬ।
ਹਾਂ, ਇਹ ਠਾ ਨਹੀਂ ਕਰਦਾ, ਇਹ ਟੀ ਟੀ ਕਰਦਾ। ਹੁਣ ਮਰੀ ਨਾ, ਇਹ ਕੰਪਨੀ ਦਾ ਨਾਮ ਹੈ ਵੀਰੇ ਤੋਤਾ।
ਅੱਛਾ,
ਤੋਤਾ ਬ੍ਰਾਂਡ।
ਲਾਲ ਜਿਹਾ ਤਾਂ ਹੋਇਆ ਵਾ ਇਹਦਾ, ਪਹਿਲਾਂ ਹੀ ਗੁੱਸੇ ਚ ਆ ਯਾਰ।
ਨਹੀਂ ਨਹੀਂ, ਲਾਲ ਰੰਗ ਦਾ ਤੋਤਾ ਇਹ, ਤਾਂ ਹੀ ਫੁੱਟੂਗਾ ਫਿਰ।
ਆਹ ਕਿਵੇਂ ਲਾਇਆ?
ਇਹ ਪੈਕਟ ਦੇਣਾ ਤੈਨੂੰ 50 ਰੁਪਏ ਦਾ।
ਆ ਛੋਟਾ?
ਆ ਰਾਹ ਦੋ ਮਾੜਾ ਜਿਹਾ ਭਾਈ ਸਾਹਿਬ ਨੂੰ।
ਆ ਛੋਟਾ ਕਿਵੇਂ ਆ ਬੰਬ?
ਇਹ ਛੋਟਾ 40 ਰੁਪਏ।
ਫਿਰ ਮੈਂ ਬੜਾ ਨਹੀਂ ਲੈ ਲੂੰ, ਇਹ ਚ ਵੱਧ ਬੈਨੀਫਿਟ ਆ।
ਫਿਰ ਮੈਂ ਤਾਂ ਹੀ ਤਾਂ ਤੁਹਾਨੂੰ ਕਿਹਾ, ਆਹ ਚੀਜ਼ ਦਿਖਾਈ ਹੈ ਪਹਿਲਾਂ। ਹੋਰ ਕੀ ਲੈਣਾ? ਹਾਂ, ਆ ਗਿਆ, ਆ ਗਿਆ ਆਪਣੇ ਉਹਨਾਂ ਤੇ।
ਠਾ, ਠਾ। ਓਹੋ, ਚਲਾ ਕੇ ਦੇਖਣਾ ਕਿਤੇ ਚੱਲੂ।
ਮੈਨੂੰ ਪਤਾ ਇਹ ਤੂੰ ਸਾਰੀ ਉਮਰ ਤੇ ਨਹੀਂ ਕੁਛ। ਤੂੰ ਆਪਣੇ ਹੀ ਲੈ ਰਿਹਾ ਨਾ, ਸਹੀ ਦੱਸ, ਕੋਈ ਜਵਾਕ ਜਵਾਕ ਨਹੀਂ ਹੈਗਾ।
ਉਹ ਜਵਾਕ ਤਾਂ ਕਹਿਣਾ ਵੀ ਸ਼ੌਂਕ ਪੂਰੇ ਲਈਏ।
ਵੀਰੇ ਆਹ ਬੰਦੂਕ ਲੈਣੀ ਆ?
ਆ ਕੀ ਆ, ਗੋਲੀਆਂ?
ਇਹ ਨਹੀਂ ਨਹੀਂ, ਇਹ ਬੰਬ ਨੇ ਇਹ।
ਆਹੋ, ਗੋਲੀਆਂ।
ਹਾਂ, ਇਹਨਾਂ ਦੀਆਂ ਗੋਲੀਆਂ ਇਹ ਚ ਪੈਂਦੀਆਂ ਨੇ, ਰੌਂਦ ਨੇ, ਰੌਂਦ। ਇਧਰ ਹੋ ਜਾ, ਰਾਹ ਦੇ ਮਾੜਾ ਜਿਹਾ।
ਰੌਂਦ।
ਰੌਂਦ ਨੇ ਵੀਰੇ, ਬੰਦੂਕ ਚ ਪੈ ਕੇ ਚੱਲਦੇ ਨੇ ਇਹ।
ਅੱਖਾਂ ਤਾਂ ਨਹੀਂ, ਉਹ ਤਾਂ ਨਹੀਂ ਮਾਰਨਗੇ?
ਨਹੀਂ ਨਹੀਂ, ਇਹ ਲਾਈਟ ਛੱਡਦਾ ਪੂਰੀ ਲਾਲ, ਐ ਪਤਾ ਲੱਗਦਾ ਹਵਾ।